ਇਹ ਹੈ ਛਿਆਨਵੇਂ ਸਾਲਾਂ ਦਾ ਗੱਬਰੂ ਪਾਲਾ ਸਿੰਘ। ਪਾਲਾ ਸਿੰਘ ਕਹਿੰਦੇ ਕਿ ਅੱਜ ਵੀ ਮੈਂ ਸਾਇਕਲ ਤੇ ਦੌੜ ਲਾਉਣਾ ਗਾ ਤੇ ਟੌਰ ਕਹਿੰਦੇ ਐ ਮੁੰਡਿਆਂ ਵਾਂਗੂ ਰੱਖਦਾ, ਕਿਉਂਕਿ ਦਾੜ੍ਹੀ 'ਚੋਂ ਹਜੇ ਵੀ ਕਾਲੇ ਭਾ ਮਾਰਦੇ ਆ। ਬਾਪੂ ਕਹਿੰਦਾ ਮੇਰੀ ਨਿਗਾਹ ਪੂਰੀ ਕਾਇਮ ਆ ਤੇ ਸਰੀਰਕ ਪੱਖੋਂ ਮੈਂ ਠੀਕ ਆ। ਪਰ ਪੂਰੀ ਗੱਲਬਾਤ ਉਹਨਾਂ ਦੀ ਨੂੰਹ ਨੇ ਜਦੋਂ ਦੱਸੀ, ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ। ਆਜੋ ਕਰੀਏ ਗੱਲਬਾਤ।
ਉਹਦੀ ਉਮਰ ਤਾਂ ਸੌ ਸਾਲ ਦੀ ਹੈ।
ਹੂੰ।
ਬਾਪੂ ਪੂਰਾ ਕੰਮ ਕਰਦੇ ਸੀ, ਜਦੋਂ ਮੈਂ ਆਈ ਸੀ ਬਾਈ ਦਾ ਕੰਮ ਕਰਦੇ ਸੀਗੇ। ਤੇ ਬਾਪੂ ਤਾਂ ਹਜੇ ਵੀ ਕਹਿੰਦੇ ਆ ਬਾਈ ਦਾ ਕੰਮ ਕਰਨ ਨੂੰ।
ਹੂੰ। ਹੂੰ ਜੀ। ਜਿਵੇਂ
ਕੋਈ ਨਹੀਂ, ਇਹੋ ਜਿਹੀ ਗੱਲਬਾਤ ਨਹੀਂ ਕੋਈ।
ਗੱਲ ਕਰੀਏ ਜੀ, ਜਿਵੇਂ ਤੁਸੀਂ ਇਹਨਾਂ ਦੇ ਨੂੰਹ ਆ, ਤੁਹਾਡੇ ਐਨਕ ਲੱਗੀ ਆ, ਇਹ ਇਹਨਾਂ ਇਹਨਾਂ ਦੇ ਐਨਕ ਵੀ ਨਹੀਂ ਲੱਗੀ।
ਇਹ ਬਿਨਾਂ ਐਨਕ ਤੋਂ ਗੁਟਕਾ ਪੜ੍ਹ ਲੈਂਦਾ।
ਮੈਂ ਦੇਖ ਰਿਹਾ ਤੁਹਾਡੇ ਜਿਹੜਾ ਦਾੜਾ ਏ, ਉਹਦੇ 'ਚ ਵੀ ਕਾਲੇ ਵਾਲ ਆ।
ਹੂੰ। ਇਹ ਜੇ ਅਸਲ ਪੁੱਛੇ ਸਾਡੇ ਅਸਲੇ ਦੇ ਹੀ ਹਲੇ ਨੇ, ਜਿਹੜੇ ਗਾਹਾਂ ਮੇਰੇ ਪੋਤੇ ਲੱਗਦੇ ਇੱਥੇ, ਉਹਨਾਂ ਦੀ ਚਿੱਟੀਆਂ ਹੋਈਆਂ ਪਈਆਂ।
ਹੂੰ। ਹੂੰ। ਅੱਛਾ।
ਤੇ ਮੈਂ ਆਖਦਾ ਉਹਨਾਂ ਕੰਜਰ, ਮੈਂ ਕਿਹਾ ਸਾਡੇ ਤਾਂ ਹਲੇ ਉਵੇਂ ਹੀ ਆ।
ਹਾਂ। ਪੰਦਰਾਂ ਕਿਲੋਮੀਟਰ ਬਾਪੂ ਜੀ ਸਾਇਕਲ ਤੇ ਚੱਲ ਗਏ।
ਜਾ ਕੇ ਜਾ ਕੇ ਤੇ ਆ ਗਿਆ।
ਡੂਢ ਘੰਟੇ 'ਚ ਲਾ ਦਈਦਾ, ਡੂਢ ਘੰਟੇ 'ਚ।
ਕਿੰਨੇ ਚ ਜੀ? ਡੂਢ ਘੰਟੇ ਚ।
ਹਾਂ,
ਬਾਪੂ ਕਮਾਲ ਆ, ਤੁਹਾਡੇ ਗੋਡੇ ਨਹੀਂ ਦੁਖਦੇ, ਨਹੀਂ ਤਾਂ ਅੱਜ ਕੱਲ ਮੁੰਡਿਆਂ ਦੇ ਗੋਡੇ ਦੁਖੀ ਜਾਂਦੇ ਆ।
ਸਾਇਕਲ ਤੇ ਚੜ੍ਹਦਾ, ਸਾਇਕਲ ਪਾਣੀ ਬਣ ਜਾਂਦਾ ਮੂਹਰੇ ਵੀ ਚੱਲ ਜਿੱਧਰ ਨੂੰ ਸਰਾਏ ਸੁੱਟ। ਤੇ ਸਾਇਕਲ ਤੈਨੂੰ ਵਿਖਾਇਆ, ਚਾਰ ਸਾਲ ਹੋ ਗਏ ਲਿਆਂਦੇ ਨੂੰ, ਇੱਕ ਮਗਰਲੀ ਟਾਇਰ ਟਿਊਬ ਬਦਲੀ ਤੇ ਤੈਨੂੰ ਉਹੋ ਜਿਹਾ ਹੀ ਪਿਆ।
ਠੀਕ ਹੈ ਜੀ। ਹੂੰ।
ਦਾ ਮੈਨੂੰ ਆਪਦੇ ਪਿਓ ਮਰੇ ਦਾ ਨਹੀਂ ਓਨਾ ਆਉਂਦਾ ਜਿੰਨਾ ਮੈਨੂੰ ਬਾਪੂ ਦਾ ਆਉਂਦਾ।
ਹੂੰ।
ਹੁਣ ਮੈਂ ਬਾਪੂ ਨੂੰ ਛੱਡ ਕੇ ਨਹੀਂ ਮੈਂ ਜਾਂਦੀ, ਨਹੀਂ ਮੈਂ ਜਵਾਕਾਂ ਕੋਲ ਜਾਵਣਾ ਰਵਾਂ ਉੱਥੇ।
ਹੂੰ। ਹੂੰ।
ਹੁਣ ਬਾਪੂ ਦੀ ਮਾਰੀ ਮੈਂ ਇੱਥੇ ਆ।
ਤੇ ਮੈਂ ਨਹੀਂ ਪੁੱਤ ਜੇ ਆਖੀਏ ਜੇ ਬਾਂਹ ਫੜਾਓ ਵੀ ਛਡਾ ਕੇ ਵਿਖਾਇਓ।
ਹੂੰ। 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 ਠੀਕ ਹੈ।
ਸਵਾ ਤਿੰਨ ਮਣ ਦੇ ਮੁਕਤਰ ਦਾ ਬਾਲਾ ਮੈਂ ਕਦੇ ਨਹੀਂ ਕਰਤਾ ਸੀ।
ਬ- ਬਾਪੂ ਮੁਖਤਰ ਕੀ ਹੁੰਦਾ? ਮੁਖਤਰ ਮੁਖਤਰ ਕੀ ਹੁੰਦਾ?
ਹੈਂ, ਮੁਕਤਰ ਲੱਕੜ ਦਾ ਹੁੰਦਾ ਹੈ
ਅੱਛਾ, ਉਹ ਉਹ ਜਿਹੜਾ ਭਲਵਾਨਾਂ ਕੋਲੇ ਹੁੰਦਾ, ਐਂ ਘੁਮਾਉਂਦੇ ਆ ਜਿਹਨੂੰ।
ਤੇ ਉਹਨੂੰ ਐਂ ਚੱਕ ਕੇ ਮੋਢੇ ਤੇ ਰੱਖਣਾ, ਐਂ ਥਾਪੀ ਮਾਰ ਕੇ ਮੋਢੇ ਤੇ ਰੱਖਣਾ, ਫੇਰ ਮੋਢੇ ਤੇ ਬਾਲਾ ਕੱਢਣਾ।
ਹਾਂ। ਹੂੰ। ਭਲਵਾਨੀ ਭਲਵੂਨੀ ਵੀ ਕਰਦੇ ਰਹੇ ਹੋ? ਹੂੰ। ਭਲਵਾਨੀ ਭਲਵੂਨੀ ਵੀ ਕਰਦੇ ਹੁੰਦੇ ਸੀ?
ਹੈਂ, ਬਹੁਤ ਭਲਵਾਨੀ ਕਰਦੇ ਰਹੇ।
ਭਲਵਾਨੀ ਵੀ ਕਰਦੇ ਹੁੰਦੇ ਸੀ ਤੁਸੀਂ? ਹੂੰ। ਆ ਮੇਰੇ ਹੱਥ ਦੇ ਵਿੱਚ ਉਹਨਾਂ ਦਾ ਆਧਾਰ ਕਾਰਡ ਹੈ, ਤੁਸੀਂ ਦੇਖ ਸਕਦੇ ਹੋ, ਜਿਹਤੇ ਉਮਰ ਲਿਖੀ ਹੋਈ ਹੈ। ਉਹਨਾਂ ਦਾ ਜਨਮ ਉੱਨੀ ਸੌ ਅਠਾਈ ਦੇ ਵਿੱਚ ਹੁੰਦਾ ਹੈ ਤੇ ਉਹਨਾਂ ਨੇ ਉੱਨੀ ਸੌ ਸੰਤਾਲੀ ਦੇਖੀ ਹੈ। ਕਹਿ ਲਈਏ ਵੀ ਉਹ ਸਮਿਆਂ ਦੇ ਵਿੱਚ ਉਹ ਗੱਭਰੂ ਜੇ ਹੋਣਗੇ। ਤੇ ਅੱਜ ਉਹ ਬਾਬਾ ਜੀ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਜੀ।
ਸਤਿ ਸ੍ਰੀ ਅਕਾਲ।
ਅਹ ਬਾਬਾ ਜੀ, ਸਿਹਤ ਤਾਂ ਠੀਕ ਹੈ ਜੀ?
ਹਾਂਜੀ, ਹਾਂ, ਸਿਹਤ ਠੀਕ ਰਹਿੰਦੀ ਹੈ।
ਸਿਹਤ ਠੀਕ ਹੈ ਜੀ? ਸਿਹਤ? ਹੂੰ।
ਸਿਹਤ ਵਾਲੇ ਕੋਈ ਅੰਗ ਨਹੀਂ ਦੁਖਦਾ।
ਹੂੰ।
ਨਿਗਾਹ ਬਥੇਰੀ, ਇੱਥੋਂ ਆਪਣੀ ਵੱਡੀ ਸੜਕ ਤੇ ਉਵੇਂ ਦੀਂਹਦਾ।
ਹੂੰ, ਠੀਕ ਹੈ ਜੀ। ਅ, ਬਾਪੂ ਜੀ, ਅ, ਜੇ ਤੁਹਾਡੀ ਉਮਰ ਦੀ ਗੱਲ ਕਰੀਏ ਤਾਂ ਕਿੰਨੀ ਉਮਰ ਹੈ ਤੁਹਾਡੀ?
ਉਮਰ ਮੇਰਾ ਖਿਆਲ ਹੈ ਵੀ ਮੈਂ ਉਦੋਂ ਜੋ ਮੁਸਲਮਾਨ ਗਏ ਸੰਤਾਲੀ ਵੇਲੇ,
ਹੂੰ।
ਉਦੋਂ ਵੀਹ ਉੱਨੀ ਸਾਲ ਦਾ ਸੀ।
ਹੂੰ, ਕਹਿ ਲਈਏ ਉਦੋਂ ਗੱਭਰੂ ਜੇ ਸੀ ਤੁਸੀਂ।
ਮੈਂ ਮੁਸਲਮਾਨ ਦੇ ਮੁੰਡਿਆਂ ਨਾਲ ਬੋਰੀ ਮੁਕਤ ਚੱਕਣ ਲੱਗ ਗਿਆ ਸੀ।
ਹੂੰ, ਠੀਕ ਹੈ।
ਇੱਥੇ ਗੋਲਾ ਵੀ ਸਿੱਟਦੇ ਹੁੰਦੇ ਆਪਣੀ ਸੱਥ 'ਚ।
ਹੂੰ।
ਮੁਕਤਰ ਵੀ ਬੋਰੀ ਮਿੱਟੀ ਦੀ ਭਰੀ ਉਹ ਵੀ ਚੱਕਣੀ।
ਹੂੰ।
ਹੈਂ, ਕੌਡੀ ਬਾਡੀ ਵੀ ਖੇਡਦੇ, ਸਾਰਾ ਕੁਛ ਕਰਦੇ ਸੀ।
ਹੂੰ। ਅੱਛਾ। ਹੂੰ।
ਯਾਨੀ ਆਪਣਾ ਪਿੰਡ ਤਾਂ ਮੰਨਿਆ ਹੋਇਆ ਸੀ।
ਹੂੰ, ਤੁਹਾਡੀ ਸੌ ਸਾਲ ਉਮਰ ਆ।
ਹੈਂ,
ਜਿਵੇਂ ਤੁਹਾਡੀ ਸੌ ਸਾਲ ਉਮਰ ਆ, ਤੇ ਕੰਮ ਕੀ ਕੁਛ ਕਰ ਲੈਨੇ ਹੋ?
ਹਾਂ। ਕੰਮ ਅਸੀਂ ਤਾਂ ਵੀਰੂ ਵਾਹੀ ਕਰਦੇ ਸੀ ਉਦੋਂ।
ਹੂੰ, ਹੁਣ ਕੀ ਕਰ ਲੈਨੇ ਹੋ?
ਹੈਂ, ਹੁਣ ਤਾਂ ਹੁਣ ਤਾਂ ਕੁਛ ਨਹੀਂ, ਪਸ਼ੂ ਵੀ ਵੇਚਤੇ।
ਹੁਣ ਮਾੜਾ ਮੋਟਾ ਕਰ ਲੈਨੇ ਹੋ? ਹੂੰ।
ਆਪਣੇ ਪਸ਼ੂ ਬਹੁਤ ਸ਼ਾਨਦਾਰ ਹੁੰਦੇ ਸੀ,
ਹੂੰ।
ਬਲਦ ਆਪਣੀ ਗਿਣਤੀ ਦੇ ਹੁੰਦੇ ਸੀ।
ਹੂੰ।
ਹੂੰ, ਮੱਝਾਂ ਦਾ ਤਾਂ।
ਹੂੰ।
ਤੇ ਹੁਣ ਜਿਉਂਦੇ ਮੇਰੇ ਪੋਤੇ ਹੀ ਬਾਹਰ ਉੱਠ ਗਏ, ਮੇਰਾ ਪੁੱਤ ਹੀ ਬਾਹਰ ਉੱਠ ਗਿਆ ਸੀ।
ਹੂੰ।
ਉਹ ਆਖਣ ਲੱਗੇ, bapu ਪਸ਼ੂ ਦੇ ਦਿਓ ਹੁਣ।
ਹੂੰ। ਸਾਇਕਲ ਸੁਕਲ ਚਲਾ ਲੈਨੇ ਹੋ?
ਹੈਂ, ਸਾਇਕਲ ਪੂਰਾ ਚਲਾ ਲੈਂਦੇ ਹਾਂ।
ਸਾਇਕਲ ਸੁਕਲ ਚਲਾ ਲੈਨੇ ਹੋ ਪੂਰਾ? ਗੋਡੇ ਗੁੱਡੇ ਨਹੀਂ ਦੁਖਦੇ ਤੁਹਾਡੇ?
ਗੋਡਾ ਆਣ ਕੇ ਮੇਰਾ ਕੋਈ ਨਹੀਂ ਦੁਖਦਾ ਬਿੱਲੂ।
ਅੱਛਾ।
ਆਹ ਸੁਣਦਾ ਹੀ ਉੱਚਾ ਹੈ।
ਹੂੰ।
ਇਹ ਵੀ ਮੇਰੇ ਬਾਪ ਨੂੰ ਵੱਡੇ ਹੋਏ ਨੂੰ ਉੱਚਾ ਸੁਣਨ ਲੱਗ ਗਿਆ ਸੀ।
ਹੂੰ। ਬਾਪੂ ਜੀ, ਮੈਂ ਦੇਖ ਰਿਹਾ ਤੁਹਾਡੇ ਜਿਹੜਾ ਦਾੜਾ ਏ, ਉਹਦੇ 'ਚ ਵੀ ਕਾਲੇ ਵਾਲ ਆ।
ਹੂੰ। ਇਹ ਜੇ ਅਸਲ ਪੁੱਛੇ ਸਾਡੇ ਅਸਲੇ ਦੇ ਹੀ ਹਲੇ ਨੇ, ਜਿਹੜੇ ਗਾਹਾਂ ਮੇਰੇ ਪੋਤੇ ਲੱਗਦੇ ਇੱਥੇ, ਉਹਨਾਂ ਦੀ ਚਿੱਟੀਆਂ ਹੋਈਆਂ ਪਈਆਂ।
ਹੂੰ। ਹੂੰ। ਅੱਛਾ।
ਤੇ ਮੈਂ ਆਖਦਾ ਉਹਨਾਂ ਕੰਜਰਾ, ਮੈਂ ਕਿਹਾ ਸਾਡੇ ਤਾਂ ਹਲੇ ਉਵੇਂ ਹੀ ਹੈ।
ਹਾਂ। ਹੂੰ।
ਤੇ ਦੂਜੀ ਗੱਲ ਪੁੱਤ, ਅਸੀਂ ਘਿਓ ਬਥੇਰਾ ਖਾਧਾ, ਤਿੰਨ ਭਾ ਘਿਓ ਪੀ ਜਾਂਦਾ ਸੀ ਮੈਂ।
ਹੂੰ। ਹੂੰ।
ਤੇ ਇਹਨਾਂ ਪਿੰਡਾਂ 'ਚ ਮੁਕਤਰ ਮਕਤਰ ਸਾਰਿਆਂ ਨੂੰ ਵਧਾਤਾ ਸੀ ਮੈਂ।
ਹੂੰ, ਠੀਕ ਹੈ।
ਸਵਾ ਤਿੰਨ ਮਣ ਦੇ ਮੁਕਤਰ ਦਾ ਬਾਲਾ ਮੈਂ ਇਕੱਲੇ ਨੇ ਕੱਢਤਾ ਸੀ।
ਬ- ਬਾਪੂ ਮੁਖਤਰ ਕੀ ਹੁੰਦਾ? ਮੁਖਤਰ?
ਹੈਂ,
ਮੁਖਤਰ ਕੀ ਹੁੰਦਾ?
ਮੁਕਤਰ ਲੱਕੜ ਦਾ ਹੁੰਦਾ ਹੈ
ਅੱਛਾ, ਉਹ ਉਹ ਜਿਹੜਾ ਭਲਵਾਨਾਂ ਕੋਲੇ ਹੁੰਦਾ, ਐਂ ਘੁਮਾਉਂਦੇ ਆ ਜਿਹਨੂੰ।
ਤੇ ਉਹਨੂੰ ਐਂ ਚੱਕ ਕੇ ਮੋਢੇ ਤੇ ਰੱਖਣਾ, ਐਂ ਥਾਪੀ ਮਾਰ ਕੇ ਮੋਢੇ ਤੇ ਰੱਖਣਾ, ਫੇਰ ਮੋਢੇ ਤੇ ਬਾਲਾ ਕੱਢਣਾ।
ਹਾਂ। ਹੂੰ। ਭਲਵਾਨੀ ਭਲਵੂਨੀ ਵੀ ਕਰਦੇ ਰਹੇ ਹੋ? ਹੂੰ। ਭਲਵਾਨੀ ਭਲਵੂਨੀ ਵੀ ਕਰਦੇ ਹੁੰਦੇ ਸੀ?
ਹੈਂ, ਬਹੁਤ ਭਲਵਾਨੀ ਕਰਦੇ ਰਹੇ।
ਭਲਵਾਨੀ ਵੀ ਕਰਦੇ ਹੁੰਦੇ ਸੀ ਤੁਸੀਂ? ਹੂੰ।
ਤੇ ਚਲੋ ਸਾਰਾ ਕੁਛ ਹੀ ਕਰਦੇ ਰਹੇ ਬਿੱਲੂ, ਹੁਣ ਤਾਂ ਨਹੀਂ ਜੇ ਹਲੇ ਜੇ ਤੇਰੇ ਵਰਗੇ ਮੁੰਡਿਆਂ ਦੀ ਆਖੀ ਦੀ ਹੈ, ਸੱਥ ਚੋਂ ਮੁੰਡੇ ਵੇਖ ਬੈਠੇ ਸੀ, ਤੇ ਜੇ ਆਖੀਏ ਜੇ ਬਾਂਹ ਫੜਾਓ ਵੀ ਛਡਾ ਕੇ ਖਾਇਓ,
ਹੂੰ। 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 ਹੂੰ, ਠੀਕ ਹੈ।
ਤੇ ਹਲੇ ਨਹੀਂ ਬਾਂਹ ਛਡਾ ਸਕਦੇ।
ਮੈਨੂੰ ਲੱਗਦਾ ਬਾਪੂ ਮੈਥੋਂ ਨਹੀਂ ਛੜਾਇਆ ਜਾਣਾ। ਹੂੰ। ਤੇ ਫਿਰ ਬ- ਤੇ ਬਾਪੂ ਦਿਖਦਾ ਪੂਰਾ ਤੁਹਾਨੂੰ?
ਹੈਂ,
ਦਿਖਦਾ ਪੂਰਾ ਤੁਹਾਨੂੰ? ਨਿਗਾਹ ਨੂਗਾ ਸਹੀ ਆ?
ਨਿਗਾਹ ਸਹੀ ਹੈ, ਨਿਗਾਹ ਹਰੇ ਵੇਖ ਲਿਆ ਵੀ ਇੱਥੋਂ ਆ ਵੱਡੀ ਛੜਿਆ, ਸੜਕ ਇੱਥੋਂ ਦੋ ਮੀਲ ਹੈ, ਤੇ ਉਵੇਂ ਸਾਰੀ ਚੀਜ਼ਾਂ ਦੀ ਦੀਦੀ ਕਰਦੀ।
ਹੂੰ। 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 ਤੇ ਬਾਪੂ ਪੜ੍ਹ ਕੀ ਲੈਂਦੇ ਹੋ? ਪੰਜਾਬੀ ਪੜ੍ਹ ਲੈਂਦੇ ਹੋ?
ਪੰਜਾਬੀ ਮਾੜੀ ਮੋਟੀ ਊਂ ਮੈਂ ਪੜ੍ਹਿਆ, ਤੇ ਆ ਕਿੱਸੇ ਕੁਸੇ ਜੇ ਪੜ੍ਹਦੇ ਹੁੰਦੇ ਸੀ, ਉਹ ਵੇਖ ਕੇ ਪੜ੍ਹਨ ਲੱਗ ਗਏ।
ਅੱਛਾ। ਆ ਠੀਕ ਆ, ਉਹ ਪੜ੍ਹ ਲੈਂਦੇ ਸੀ।
ਜਦ ਕਿੱਸਾ ਪੜ੍ਹ ਲੈਂਦਾ ਸੀ।
ਬਾਜੀ ਦੀ ਉਮਰ ਦੀ ਜੇ ਗੱਲ ਕਰੀਏ ਇਹ ਮੈਂ ਦੱਸਦਾ ਵਾਂ ਜੀ, ਇਹ ਨੌ ਨੇ ਬਾਬਾ ਜੀ ਦੇ। ਤੇ ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੇ ਇੱਕ ਘੱਟ ਸੱਠ ਸਾਲ।
ਅੱਛਾ, ਇੱਕ ਘ- ਅ, ਤੁਹਾਨੂੰ ਦੇਖ ਕੇ ਲੱਗਦਾ ਵੀ ਬਾਬਾ ਜੀ ਦੀ ਇੰਨੀ ਉਮਰ ਹੋਊਗੀ, ਹਨਾ? ਨਹੀਂ ਤਾਂ ਲੱਗਦਾ ਨਹੀਂ ਦੇਖੇ ਤੋਂ।
ਐਨੀ ਨਹੀਂ, ਬਾਪੂ ਦੀ ਉਮਰ ਤਾਂ ਸੌ ਸਾਲ ਦੀ ਹੈਗੀ।
ਹੂੰ।
ਬਾਪੂ ਪੂਰਾ ਕੰਮ ਕਰਦੇ ਸੀ, ਜਦੋਂ ਮੈਂ ਆਈ ਸੀ ਬਾਈ ਦਾ ਕੰਮ ਕਰਦੇ ਸੀਗੇ। ਤੇ ਬਾਪੂ ਤਾਂ ਹਜੇ ਵੀ ਕਹਿੰਦੇ ਆ ਬਾਈ ਦਾ ਕੰਮ ਕਰਨ ਨੂੰ।
ਹੂੰ। ਹੂੰ ਜੀ ਜਿਵੇਂ
ਕੋਈ ਨਹੀਂ ਇਹੋ ਜਿਹੀ ਗੱਲਬਾਤ ਨਹੀਂ ਕੋਈ।
ਹੂੰ।
ਉੱਠਣ ਦੀ ਨਹੀਂ ਇਹਨੇ, ਤੜਕੇ ਸਦੇ ਉੱਠ ਕੇ ਆਪਦਾ ਚਾਹ ਪਾਣੀ, ਖੁਰਾਕ ਵਧੀਆ, ਰੋਟੀ ਪਾਣੀ ਵਧੀਆ ਖਾਣੀ ਹੈ।
ਹੂੰ। ਹੂੰ। ਜਿਵੇਂ ਜਿਹੜੇ ਕਹਿੰਦੇ ਵੀ ਬਜ਼ੁਰਗ ਹੁੰਦੇ ਆ, ਉਹ ਉਹਨਾਂ ਨੂੰ ਤੁਰਨ ਫਿਰਨ 'ਚ ਦਿੱਕਤ ਆਉਣ ਲੱਗ ਜਾਂਦੀ ਆ, ਸੋਟੀ ਨਾਲ ਤੁਰਦੇ ਆ।
ਨਾ ਤੁਸੀਂ ਵੇਖ ਲਓ ਸਾਹਮਣੇ ਤੋਰ ਕੇ ਸੋਟ-
ਹੂੰ। ਹੂੰ।
ਇੱਕ ਸ਼ਾਇਰ ਨੇ ਭਾਈ ਹੋਰ ਤੈਨੂੰ ਦੱਸਦਾ ਨਾ,
ਮੈਂ ਤਾਂ ਤੁਰ ਪਊ ਸੋਟੀ ਨਾਲ ਬਾਪੂ ਨੇ।
ਹਾਂਜੀ ਹਾਂਜੀ।
ਸ਼ਾਇਰ ਸ਼ਾਇਰ ਨੇ ਛੰਦ ਬਣਾਇਆ, ਉਹ ਆਂਹਦਾ ਕਿ ਬੂਟਾ ਪਾਲ ਪਲੋਸ ਕੇ ਤਿਆਰ ਕੀਤਾ, ਫੁੱਲ ਡਿੱਗ ਪੈਂਦੇ ਵਿੱਚ ਝਾਫਿਆਂ ਦੇ।
ਹੂੰ। ਹੂੰ।
ਨਿਆਣੀ ਨਾਰ ਦਾ ਮਰੇ ਨਾ ਕੰਤ ਯਾਰੋ, ਤੇ ਪੁੱਤਰ ਮਰਨ ਨਾ ਬੁੱਢਿਆਂ ਮਾਪਿਆਂ ਦੇ।
ਹੂੰ।
ਇੱਕ ਮਰ ਜਾਂਦੇ, ਦੂਜੇ ਮੁੱਕ ਜਾਂਦੇ, ਤੇ ਜਿੰਦ ਜਾਂਦੀ ਹੈ ਵਿੱਚ ਸਿਆਪਿਆਂ ਦੇ। ਹੂੰ। ਹੁਣ ਇਹਨਾਂ ਗੱਲਾਂ 'ਚ ਬਈ ਝੂਠ ਹੈ ਨਹੀਂ ਰਾਈ ਵੀ, ਤੇ ਹੁਣ ਵਾਲੇ ਗਵੱਈਆਂ ਨੂੰ ਆਉਂਦਾ ਵੀ ਕੱਖ ਨਹੀਂ, ਤਫਲੇ ਕੋਟਾ ਇਹ।
ਹੂੰ। ਹੂੰ। ਹੂੰ।
ਤੇ ਜੇ ਪੁਰਾਣੇ ਦੀਆਂ ਸਟੋਰੀਆਂ ਵੇਖੀਏ ਨਾ, ਇਹ ਰਾਮੂਆਣੀਆਂ ਨੇ ਜਿੰਨੇ ਰਿਕਾਰਡ ਬਣਾਏ, ਉਹਦਾ ਰਿਕਾਰਡ ਨਹੀਂ ਕੋਈ ਮਾੜਾ।
ਹੂੰ। ਹੂੰ।
ਜੱਗ ਜੱਗ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ।
ਹੂੰ।
ਹੈ ਸਹੀ ਕਿ ਨਹੀਂ?
ਸਹੀ ਹੈ ਬਾਪੂ। ਤੇ ਬਾ- ਬਾਪੂ ਫਿਰ ਤੁ- ਤੁਸੀਂ ਵੀ ਲਿਖ ਲੁਖ ਲੈਂਦੇ ਹੋ?
ਹੈਂ?
ਤੁਸੀਂ ਵੀ ਲਿਖ ਲੁਖ ਲੈਂਦੇ ਹੋ?
ਨਹੀਂ ਭਾਈ, ਮੈਂ ਨਹੀਂ ਲਿਖਿਆ ਲਿਖਿਆ, ਮੈਂ ਤਾਂ ਮਾੜੇ ਜਿਹੇ ਦਸ ਕਿਤਾਬ ਦੇ ਕਰਨ ਮਸਾਂ ਹੀ ਲਿਖਿਆ ਸੀ।
ਹੂੰ। ਠੀਕ ਹੈ। ਇਹ ਜੇ- ਜੇ ਆਪਾਂ ਜੀ ਬਾਪੂ ਜੀ ਦੀ ਗੱਲ ਕਰੀਏ ਤਾਂ ਇਹ ਸਾਈਕਲ ਸੂਕਲ ਜਿਵੇਂ ਤੁਸੀਂ ਦੱਸਿਆ, ਸਾਈਕਲ ਵੀ ਚਲਾ ਲੈਂਦੇ ਆ?
ਵਾਧੂ ਵਾਧੂ ਸਾਈਕਲ ਤੇ ਹੁਣ ਜਾ ਕੇ ਆਇਆ ਆਪਦੇ ਨਾਨਕੀ, ਦਿਆਲਪੁਰੇ ਨਾਨਕੇ ਆ ਬਾਪੂ ਦੇ।
ਇਹਦੇ ਪੇਕੇ ਹੈਗੇ
ਸਾਈਕਲ ਤੇ ਜਾ ਕੇ ਹੱਥ ਨੂੰ ਮੁੜ ਕੇ ਆਇਆ।
ਅੱਛਾ, ਇੱਥੋਂ ਕਿੰਨੇ ਕਿੰਨੇ ਕਿਲੋਮੀਟਰ ਹੋਊਗਾ ਦਿਆਲਪੁਰਾ?
ਇੱਥੇ ਗੁਰੂ,
ਇੱਥੋਂ
ਦਸ ਬਾਰਾਂ ਕਿਲੋਮੀਟਰ ਹੋਊ?
ਇੱਥੋਂ
ਪੰਦਰਾਂ ਕਿਲੋਮੀਟਰ।
ਅੱਛਾ, ਪੰਦਰਾਂ ਕਿਲੋਮੀਟਰ ਬਾਪੂ ਜੀ ਸਾਈਕਲ ਤੇ ਚੱਲ ਗਏ।
ਜਾ ਕੇ ਜਾ ਕੇ ਤੇ ਆ ਗਿਆ।
ਡੂਢ ਘੰਟੇ 'ਚ ਲਾ ਜਾਈਦਾ, ਡੂਢ ਘੰਟੇ 'ਚ।
ਕਿੰਨੇ ਚ ਜੀ? ਡੂਢ ਘੰਟੇ ਚ।
ਹਾਂ,
ਬਾਪੂ ਕਮਾਲ ਆ, ਤੁਹਾਡੇ ਗੋਡੇ ਨਹੀਂ ਦੁਖਦੇ, ਨਹੀਂ ਤਾਂ ਅੱਜ ਕੱਲ ਮੁੰਡਿਆਂ ਦੇ ਗੋਡੇ ਦੁਖੀ ਜਾਂਦੇ ਆ।
ਸਾਈਕਲ ਤੇ ਤੁਰਦਾ, ਸਾਈਕਲ ਪਾਣੀ ਬਣ ਜਾਂਦਾ ਮੂਹਰੇ ਵੀ ਚੱਲ ਜਿੱਦਾਂ ਨੂੰ ਸਲਾਹ ਸੁੱਟ। ਤੇ ਸਾਈਕਲ ਤੈਨੂੰ ਵਿਖਾਇਆ, ਚਾਰ ਸਾਲ ਹੋ ਗਏ ਲਿਆਂਦੇ ਨੂੰ, ਇੱਕ ਮਗਰਲੀ ਟਾਇਰ ਟਿਊਬ ਬਦਲੀ ਤੇ ਤੈਨੂੰ ਉਹੋ ਜਿਹਾ ਹੀ ਪਿਆ।
ਠੀਕ ਹੈ ਜੀ। ਹੂੰ। ਹੂੰ। ਠੀਕ ਹੈ ਬਾਪੂ।
ਤੇ ਆ ਹੁਣ ਮੈਨੂੰ ਵੀਹ ਕੁ ਦਿਨ ਹੋ ਗਏ, ਅੱਜ ਜਿੱਦਾਂ ਅੱਗੇ ਐਲਬਮ ਜੀ ਬਣਾ ਕੇ ਲੱਗੇ ਨਾ ਤੁਹਾਡੇ ਨੂੰ, ਉਦੋਂ ਪਿੱਛੋਂ ਮੇਰੇ ਮਾਮੇ ਦਾ ਪੋਤਾ ਗੁਜ਼ਰ ਗਿਆ, ਗੱਭਰੂ ਸੀ।
ਹੂੰ। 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 ਹੂੰ।
ਹੁਣ ਤਾਂ ਮੈਂ ਕਈ ਵਾਰੀ ਜਾਇਆ ਸੀ ਵੀ ਜਾਇਆ ਸੀ, ਮੇਰੇ ਪੋਤੇ ਵੀ। ਮੈਂ ਪੁੱਤ ਮੈਂ ਤਾਂ ਜਾ ਕੇ ਫੇਰ ਆਉਣਾ।
ਇਹਦੀ ਬਾਪੂ ਸਾਇਕਲ ਤੇ ਨਾ ਜਾਈਂ, ਮੈਂ ਨਹੀਂ ਜਾਂਦਾ, ਮੈਂ ਬਾਜੇ ਰੱਖ ਜੂ।
ਹੂੰ।
ਤੇ ਮੈਂ ਇੱਥੋਂ ਸਿੱਧਾ ਹੀ ਹੋ ਗਿਆ ਲਾਂਭ ਵਾਲਿਆਂ ਨੂੰ ਡੋਡਾਂ ਨੂੰ, ਡੋਡਾਂ ਵਿੱਚ ਦੀ ਕੋਠੇ ਜਾ ਵੜਿਆ ਸਾਇਕਲ ਤੇ।
ਹੂੰ। ਹੂੰ, ਸਾਇਕਲ ਤੇ ਹੀ। ਹੂੰ।
ਫਿਰ ਮੈਂ ਆਖਿਆ ਉਹ ਵੀ ਆਖੂਗਾ ਬਾਈ ਵੀ ਤੂੰ ਮਰਨ ਦੇਣਾ ਸਾਇਕਲ ਲਿਆਇਆ।
ਹੂੰ। ਹੂੰ।
ਇਹਨਾਂ ਦੇ ਘਰ ਸਮਝ ਲਾ ਸੜਕ ਦੇ ਉੱਤੇ ਹੀ ਹੈ।
ਹੂੰ।
ਮੈਂ ਉੱਥੇ ਨਾ ਸਾਇਕਲ ਰੱਖਤਾ ਨਾ ਚਾਹ ਪੀ ਕੇ ਮੈਂ ਕਿਹਾ ਪੁੱਤ ਮੈਂ ਤਾਂ ਐਂ ਜਾ ਕੇ ਆਉਣਾ।
ਹੂੰ।
ਆਖੇ ਚੰਗਾ ਬਾਪੂ।
ਹੂੰ।
ਮੈਂ ਜਾ ਕੇ ਤੇ ਉੱਥੇ ਰਿਹਾ ਉਹਦੇ ਕੋਲੇ ਚਾਰ ਘੰਟੇ।
ਹੂੰ।
ਤੇ ਤਿੰਨ ਕੁ ਵਜੇ ਮੈਂ ਆਖਿਆ ਵੇਲੇ ਹੁਣ ਮੈਂ ਜਾਂਦਾ।
ਹੂੰ।
ਉਹਦਾ ਚੰਗਾ ਬਾਈ ਜਾ ਵੜਿਆ।
ਹੂੰ।
ਤੇ ਚੱਲ ਮੈਂ ਉੱਥੋਂ ਫੇਰ ਆ ਕੇ ਸਾਇਕਲ ਚੱਕ ਲਿਆ।
ਹੂੰ।
ਚੱਲ ਘਰੇ ਮੈਂ ਟੈਂ ਫੇਰ ਲਾਤਾ।
ਠੀਕ।
ਤੇ ਇਹੋ ਜਿਹੀਆਂ ਗੱਲਾਂ ਮੈਨੂੰ ਸਾਇਕਲ ਤਾਂ ਹਲੇ ਮੈਂ ਨਾ ਵੀ ਇਹ ਡਰਦੇ ਆ ਵੀ ਐਕਸੀਡੈਂਟ ਬਾਹਲੇ ਹੁੰਦੇ ਆ।
ਹੂੰ, ਤੁਹਾਨੂੰ ਤੁਹਾਨੂੰ ਡਰ ਲੱਗਦਾ ਹੋਊਗਾ ਵੀ ਕਿਤੇ?
ਲੱਗਦਾ ਸਾਨੂੰ, ਅਸੀਂ ਕਹਿੰਦੇ ਸੁਣਦਾ ਨਹੀਂ ਵੀ ਪਿੱਛੇ ਤੋਂ ਆਪ ਤਾਂ ਇਹ ਦੱਬੀ ਤੁਰਿਆ ਜਾਂਦਾ, ਦੀਂਦਾ ਤਾਂ ਵਧੀਆ ਪਿਛਲੇ ਨੂੰ ਜੋ ਉਹ ਹਾਰਨ ਮਾਰਦਾ ਹੁੰਦਾ ਅਗਲਾ ਵੀ ਇਹਨੂੰ ਸੁਣਦਾ ਨਹੀਂ, ਹੋਰ ਕੋਈ
ਹੂੰ। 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 ਹੂੰ।
ਆਹ ਹੁਣ ਕਿਸੇ ਕੋਲ ਜਾਣਾ ਆਉਣਾ, ਭਗਵਾਨ ਸਿੰਘ ਦੇ ਮੁੰਡਿਆਂ ਨੇ ਮੇਰੇ ਨਾਲ ਬਹੁਤ
ਗੱਲ ਨਹੀਂ।
ਹਾਂਜੀ, ਲਾਲੀ ਕਹਿ ਨਾਲ।
ਸੂਤ ਹੈ ਹਰੇ ਟਾਈਮ।
ਹੂੰ।
ਭਗਵਾਨ ਸਿੰਘ ਆਪਣੇ ਘਰੇ ਹੀ ਸਾਰਾ ਦਿਨ ਰਹਿੰਦਾ ਸੀ।
ਹੂੰ।
ਉਹ ਵੱਡਾ ਮੁੰਡਾ ਉਹਦਾ ਗੁਜ਼ਰ ਗਿਆ, ਉਹਦੇ ਪਰਿਵਾਰ ਨਾਲ ਸਾਰਿਆਂ ਨੇ ਉਸੇ ਤਰ੍ਹਾਂ ਹੀ ਤੁਰੀ ਆਉਂਦੀ।
ਹੂੰ। ਹੂੰ।
ਜੇ ਮੈਂ ਜਾਵਾਂ ਤੇ ਮੈਂ ਤਾਂ ਇੱਥੋਂ ਦਸਾਂ ਮਿੰਟਾਂ 'ਚ ਜਾ ਕੇ, ਉਹ ਵੀ ਮੈਨੂੰ ਆਦਾ ਹੁੰਦਾ, ਜਾ ਚਾਚਾ ਸਾਇਕਲ ਤੇ ਨਾ ਆਇਆ ਕਰ, ਮੈਨੂੰ ਫੋਨ ਲਾਦਾ ਕਿ ਮੈਂ ਗੱਡੀ ਲਿਆਇਆ ਕਰ।
ਹੂੰ। ਹੂੰ।
ਉਹ ਮੈਂ ਕਿਹਾ ਕੁਛ ਨਹੀਂ ਹੁੰਦਾ ਬਿੱਲੋ। ਤੇ ਚਲੋ ਬਾਈ ਜੋ ਕਰਦਾ
ਇਹ ਇਹਨਾਂ ਦੇ ਗੱਲ ਕਰੀਏ ਜੀ, ਜਿਵੇਂ ਤੁਸੀਂ ਇਹਨਾਂ ਦੇ ਨੂੰਹ ਆ, ਤੁਹਾਡੇ ਐਨਕ ਲੱਗੀ ਆ, ਇਹ ਇਹਨਾਂ ਇਹਨਾਂ ਦੇ ਐਨਕ ਵੀ ਨਹੀਂ ਲੱਗੀ।
ਇਹ ਬਿਨਾਂ ਐਨਕ ਤੋਂ ਗੁਟਕਾ ਪੜ੍ਹ ਲੈਂਦਾ,
ਹੂੰ, ਬਿਨਾਂ ਐਨਕ ਤੋਂ।
ਇਹ ਬੇਟੇ ਇਹ ਮੇਰੀ ਨੂੰਹ ਹੈ,
ਸਾਰਾ ਗੁਟਕਾ ਬੈਠਾ ਪੜ੍ਹ ਲੈਂਦਾ।
ਹਾਂਜੀ।
ਮੈਂ ਆਪਦੀਆਂ ਧੀਆਂ ਨੂੰ ਨੇੜੇ ਰੱਖਦਾ।
ਹੂੰ।
ਜੇ ਵੀ ਵਿਚਾਰੀ ਇੰਨੀ ਸੇਵਾ ਕਰਦੀ ਹੈ ਸਿਰੋਂ ਪਰੇ।
ਹੂੰ। ਹੂੰ।
ਆਪਣੇ ਪੰਜ ਸੱਤ ਸਾਲ ਹੋ ਗਏ ਪਸ਼ੂ ਵੇਚਿਆਂ ਨੂੰ, ਤੇ ਜੋ ਵੇਚਣ ਲੱਗੇ ਮੈਂ ਇਹਨੂੰ ਆਖਤਾ, ਮੈਂ ਪੁੱਤ ਮੇਰੇ ਦਹੀਂ ਬਿਨਾਂ ਰੋਟੀ ਨਹੀਂ ਹਜ਼ਮ ਹੁੰਦੀ।
ਹੂੰ। ਹੂੰ। ਹੂੰ।
ਇਹ ਵੀ ਤੇ ਮੇਰੇ ਪੋਤੇ ਵੀ ਪੁੱਤ ਵੀ ਇਹਦੇ ਬਾਪੂ ਤੂੰ ਨਾ ਫਿਕਰ ਕਰ, ਮੇਰੀ ਦਹੀਂ ਆਥਣੇ ਵੀ ਹੋਊਗੀ, ਤੜਕੇ ਤਾਂ ਹੋਣੀ ਸੀ, ਤੇ ਦੁੱਧ ਭਾਵੇਂ ਆਪਾਂ ਮੁੱਲ ਲੈਣੇ, ਤੇ ਮੇਰੇ ਵਾਸਤੇ ਦਹੀਂ ਜਮੂ ਜਮਾਉਣੀ।
ਹੂੰ। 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 ਇੱਕ ਇੱਕ ਗੱਲ ਹੋਰ ਦੱਸੋ ਜੀ, ਜਿਹੜੀਆਂ ਅੱਜ ਦੀਆਂ ਨੌਹਾਂ ਵਾ, ਉਹ ਆਪਦੇ ਸਹੁਰਾ ਸਾਹਿਬ ਦਾ ਇੰਨਾ ਖਿਆਲ ਨਹੀਂ ਰੱਖਦੀਆਂ ਜਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਵੀ ਅਸੀਂ ਪਿਓ ਸਮਝਦੇ, ਜਿਸ ਤਰੀਕੇ ਨਾਲ ਤੁਸੀਂ ਇੱਕ ਪਿਓ ਦੀ ਤਰ੍ਹਾਂ ਸਾਂਭਦੇ ਹੋ ਇਹਨਾਂ ਨੂੰ।
ਸਾਨੂੰ
ਤੇ
ਕਿਉਂ ਨਾ ਵੀ ਨੇੜੇ ਸਮਝਦੇ
ਤਾਂ ਮੈਨੂੰ ਤਾਂ ਪਤਾ ਹੀ ਲੱਗਦਾ ਗਾ, ਮੈਨੂੰ ਆਪਦੇ ਪਿਓ ਮਰੇ ਦਾ ਨਹੀਂ ਓਨਾ ਆਉਂਦਾ ਜਿੰਨਾ ਮੈਨੂੰ ਬਾਪੂ ਦਾ ਆਉਂਦਾ।
ਹੂੰ।
ਹੁਣ ਮੈਂ ਬਾਪੂ ਨੂੰ ਛੱਡ ਕੇ ਨਹੀਂ ਮੈਂ ਜਾਂਦੀ, ਨਹੀਂ ਮੈਂ ਜਵਾਕਾਂ ਕੋਲ ਜਾਵਣਾ ਰਵਾਂ ਉੱਥੇ।
ਹੂੰ। ਹੂੰ।
ਹੁਣ ਬਾਪੂ ਦੀ ਮਾਰੀ ਮੈਂ ਇੱਥੇ ਆ।
ਤੇ ਮੈਂ ਨਹੀਂ ਪੁੱਤ ਕੰਡੇ ਜਿੰਨੀ ਪੀਰ ਸੱਲ ਹੈ ਇਹਨਾਂ ਦੀ।
ਹੂੰ। ਹੂੰ।
ਹੂੰ।
ਜਦੋਂ ਮਾੜੀ ਜਿਹੀ ਕੋਈ ਢਿੱਲ ਮਿੱਸ ਹੋ ਗਈ, ਪੁੱਤ ਦੱਸ। ਮੈਂ ਆਖੂੰ, ਬਾਪੂ ਨਹੀਂ ਮੈਂ ਠੀਕ ਆ, ਕੋਈ ਨਹੀਂ,
ਨਹੀਂ, ਸਾਡੇ ਜਵਾਕ ਵੀ ਬਹੁਤ
ਹਾਂਜੀ।
ਘਬਰਾ ਨਾ।
ਹੁਣ ਹੁਣ ਜਿਹੜੀਆਂ ਹੁੰਦੀਆਂ ਨੌਹਾਂ ਜੀ, ਹੁੰਦੀਆਂ ਨੌਹਾਂ ਕਿਉਂ ਕਿਉਂ ਨਹੀਂ ਏਦਾਂ ਦਾ ਸੋਚਦੀਆਂ?
ਕਰਦੇ ਨੇ। ਹੁਣ ਦੀਆਂ ਨੂੰਹਾਂ ਦੀ ਸੋਚ ਗਲਤ ਆ। ਹੁਣ ਦੀਆਂ ਨੂੰਹਾਂ ਵੀਰੇ ਆਏ ਨਹੀਂ ਸੋਚਦੀਆਂ, ਹੁਣ ਦੀਆਂ ਦੀ ਸੋਚ ਗਲਤ ਆ।
ਹੂੰ।
ਤਾਨੂੰ ਔਖੀਆਂ ਹੁੰਦੀਆਂ, ਅੱਡ
ਹੂੰ।
ਮੇਰੇ ਬਾਈ ਇੱਥੇ
ਪੋਸ ਕੇ ਵੀ ਹੋਈ ਜਾਂਦੇ ਆ।
ਹੂੰ।
ਦੋ ਮੁੰਡਿਆਂ ਨਾਲ ਪੱਗ ਵੱਟੀ ਗਈ ਸੀ।
ਹਾਂਜੀ।
ਇੱਕ ਤਾਂ ਮੇਰਾ ਸਿਰ ਨਾਮ ਸੀ, ਪਾ ਲਈ ਉਹਦੇ ਨਾਂ ਸੀ।
ਹੂੰ।
ਤੇ ਸਾਡੀਆਂ ਮਾਵਾਂ ਵੀ ਆਖਦੀਆਂ ਸੀ, ਪੁੱਤ ਤੁਹਾਡਾ ਜਨਮ ਇੱਕੇ ਦਿਨ ਦਾ।
ਹੂੰ।
ਉਦੋਂ ਬਹੂਆਂ ਪੱਲਾ ਕਰਦੀਆਂ ਸੀ ਵੀ ਇਹਨਾਂ ਨੇ ਬਹੂਆਂ ਪੱਲਾ ਨਾ ਕਰਨ।
ਹੂੰ। ਹੂੰ।
ਅਸੀਂ ਪੰਜਾਹ ਪਚਵੰਜਾ ਸਾਲ ਇਕੱਠੇ ਨੇ ਖਾਧਾ ਪੀਤਾ
ਹੂੰ।
ਤੇ ਸਾਡਾ ਰਾਈ ਦਾ ਫਰਕ ਨਹੀਂ ਪਿਆ।
ਹੂੰ।
ਸਾਡੇ ਟੱਬਰ ਸੀ ਤਾਂ ਉਹ ਦੋਹਾਂ ਆਪਦੀ ਭੈਣਾਂ ਬਣ ਗਈਆਂ, ਮਾਵਾਂ ਸੀ ਤਾਂ ਉਹ ਸਾਡੀਆਂ ਮਾਸੀਆਂ ਆ ਬੈਠੀ।
ਹੂੰ। ਹੂੰ। ਠੀਕ।
ਉਹਨਾਂ ਨੇ ਕੋਈ ਫਰਕ ਨਹੀਂ ਰੱਖਿਆ।
ਹੂੰ।
ਸਾਡੇ ਨਾਲ ਇੱਕ ਮੁੰਡਾ ਫਿਰ ਮਰਾਏ ਕਹਿੰਦਾ ਬੱਗੜ ਬੱਗੜ, ਉਹ ਲੱਗ ਗਿਆ ਖਾਣ ਪੀਣ।
ਹੂੰ। ਹੂੰ।
ਉਹਦਾ ਪਰਿਵਾਰ ਬਾਈ ਬੱਗੜ ਤਾਂ ਵਿਚਾਰਾ ਗੁਜ਼ਰ ਗਿਆ, ਉਹਦਾ ਵੱਡਾ ਮੁੰਡਾ ਵੀ ਗੁਜ਼ਰ ਗਿਆ।
ਹੂੰ।
ਉਹਦਾ ਪਰਿਵਾਰ ਐਵੇਂ ਅਖੀ ਮੇਰੇ ਨਾਲ ਉਵੇਂ ਹੀ ਤੁਰਿਆ ਆਉਂਦਾ। ਹੁਣ ਕੋਈ ਗੱਲ ਹੋਵੇ, ਉਹਦੀਆਂ ਨੂੰਹਾਂ ਆਖਣੀਆਂ, ਤਾਏ ਨੂੰ ਸੱਦੋ ਫਿਰ।
ਹੂੰ। ਹੂੰ।
ਉਹਦਾ ਬੱਗੜ ਦਾ ਟੱਬਰ ਹੈ, ਉਹ ਵੀ ਆਖੂ ਜੇ ਬੱਗੜ ਦੀ ਕੁੜੀ ਹੈ, ਪਹਿਲਾਂ ਮੇਰੇ ਘਰੇ ਆਊ ਪ੍ਰਾਹੁਣਾ, ਮੇਰੇ ਘਰੇ ਆ ਕੇ ਫੇਰ ਆਪਦੇ ਘਰੇ ਜਾਂਦੇ ਹੈਂ।
ਹੂੰ। ਹੂੰ। ਪਿਆਰ ਹੁੰਦਾ ਇਹ ਬਾਪੂ। ਹੂੰ।
ਪਰ ਮੈਂ ਵੀ ਉਹਨਾਂ ਨੂੰ ਆਪਦਿਆਂ ਨਾਲੋਂ ਨੇੜੇ ਰੱਖਦਾ।
ਹੂੰ। ਜੀ।
ਇੱਕ ਮੁੰਡਾ ਉਹਦਾ ਛੋਟਾ ਤੰਦਰੁਸਤ ਹੈ, ਸੁੱਖ ਨਾਲ ਮਹਾਰਾਜ ਵੱਡੀ ਉਮਰ ਕਰੇ, ਉਹ ਇੱਥੇ ਹੈ।
ਹੂੰ। ਹੂੰ।
ਤੇ ਵੱਡੇ ਮੁੰਡੇ, ਦੋ ਮੁੰਡੇ ਸੀ, ਉਹ ਕੈਨੇਡਾ 'ਚ ਘੱਲਤੇ
ਹੂੰ, ਠੀਕ ਹੈ। ਬ- ਬਾਪੂ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਸ਼ੁਕਰੀਆ ਬਹੁਤ ਬਹੁਤ ਜੀ।
ਹੈਂ। ਚੰਗਾ ਪੁੱਤ, ਜਿਉਂਦੇ ਵਸਦੇ ਰਹੋ ਪੁੱਤ, ਇੱਥੇ ਹੈ ਵੀ ਹੋਰ ਕੁਛ ਨਹੀਂ।
ਜੀ। ਜੀ, ਤੁਹਾਡੀਆਂ ਦੁਆਵਾਂ ਬਾਪੂ ਜੀ।
ਹੂੰ।
ਤਾਂ ਦੋਸਤੋ, ਇਹ ਤੁਹਾਨੂੰ ਗੱਲਬਾਤ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੇ। ਤੇ ਇਹ ਬਾਬਾ ਜੀ ਵਰਗੇ ਵਿਰਾਸਤਾਂ ਨੇ ਸਾਡੀਆਂ ਜੋ ਸੌ ਸੌ ਸਾਲ ਤੋਂ ਉੱਪਰ ਦੇ ਨੇ, ਸੌ ਵਰਿਆਂ ਤੋਂ ਉੱਪਰ ਦੇ ਨੇ। ਜੁੜੇ ਰਹੋ Safar Television ਨਾਲ। ਸਤਿ ਸ਼੍ਰੀ ਅਕਾਲ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜਰੂਰ ਕਰਿਓ ਜੀ।